ਬੱਲੇ ਜੀ ਬੜੀ ਕਰਮ ਵਾਲੀ ਸਾਦ ਖਲੋਤੇ ਆ ਸਾਰੇ ਜਣੇ ਤੇ ਤੁਹਾਡਾ ਧੰਨਵਾਦ ਆ ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ ਤੇ ਬਹੁਤ ਬਹੁਤ ਪਿਆਰ ਤੇ ਬਸ ਮਾਰਾ ਇਹ ਅਰਦਾਸ ਕਰਨਾ ਆ ਕਿ ਹੱਥ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹੋ ਅਰਦਾਸ ਕਰਦ ਰੋਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ ਲੱਗਦਾ ਕਿ ਸਾਊਥ ਤੋਂ ਪਛੜ ਜਾਣਾ ਨਹੀਂ ਨਹੀਂ ਪਛੜਨਾ ਜੀ ਆਪਾਂ ਕਿ ਇਹਨਾਂ ਨੇ ਆਪਾਂ ਗਾਲਪੁਰਗ ਸਾਡੇ ਦੀ ਕਿਰਪਾ ਕਰੇ ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀ ਬਣਾਈਏ ਬਾ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਗਾਲਪੁਰਗ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਏ ਹੁਣ ਫਿਲਮ ਚ ਸਰਬਾਲਾ ਕੌਣ ਹੋਏਗਾ ਇਹ ਫਿਲਮ ਦੇਖੋ ਇਹ ਭਾਈ ਜੀ ਦਰਸ਼ਕਾਂ ਨੂੰ ਇਹ ਰਿਵਿਊ ਦੇਖਣਗੇ ਫਿਲਮ ਜਾ ਕੇ ਦੇਖੋ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ ਨੂੰ ਪਰਵਾਰਿਕ ਫਿਲਮ ਹੈ ਜੀ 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 ਇਸ ਨੂੰ ਵੀ ਤੁਹਾਨੂੰ ਮੈਂ ਮੈਂ ਕੱਲ ਵੀ ਦੱਸਿਆ ਹੀ ਪ੍ਰੈਸ ਕਾਨਫਰੰਸ ਮੇਲਾ ਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ ਰੀਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ ਬਹੁਤ ਵਧੀਆ ਗਪੀ ਪੂਰ ਸਟਾਰ ਤਾਂ ਰਮੰਦਰ ਸਾਹਿਬ ਨਤਮਸਤਕ ਹੋਏ ਬਾਪੂ ਜੀ ਦਾ ਆਸ਼ੀਰਵਾਦ ਲੈਣਾ ਹੈ ਜੀ ਇੱਕ ਗੁਨਾਹ ਨਹੀਂ ਬਸ ਇਹ ਜੀ ਹਮੇਸ਼ਾ ਆਉਂਦੇ ਆ ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਹਾਂ ਹਮੇਸ਼ਾ ਮਾਤਾ ਦੇ ਕੇ ਸ਼ੁਰੂ ਕਰੀਦਾ ਵਾ ਸੋ ਪਹਿਲਾਂ ਵੀ ਆਇਆ ਸੀ ਜਦੋਂ ਸ਼ੁਰੂਆਤ ਕੀਤੀ ਸੀ ਫਿਲਮ ਦੀ ਸੌਣ ਰਿਲੀਜ਼ ਹੋਣ ਲੱਗੀ ਹੈ ਸ਼੍ਰੀਮਦ ਮਾਤਾ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਜਿੱਥੇ ਕਿਹਾ ਜਾ ਰਿਹਾ ਕਿ ਕਿਸੇ ਦੇ ਵੀ ਘਰ ਵੀ ਆਵਾਂ ਕਿਸੇ ਘਰ ਉਹ ਦੱਸੋ ਇੱਕ ਵਾਰ ਨਹੀਂ ਨਹੀਂ ਕੁਛ ਨਹੀਂ ਹਰ ਵੇ ਸਾਰੇ ਉਹਨਾਂ ਦੇ ਘਰੇ ਜਾਈਏ ਤੇ ਐਤ ਕੀ ਅਸੀਂ ਪਾਇਆ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ ਕੋਸ਼ਿਸ਼ ਕਰ ਰਹੇ ਆ ਕਿ ਮੈਕਸਿਮਮ ਲੋਕਾਂ ਦੇ ਘਰੇ ਜਾ ਸਕੋ ਸਰਬਾਲਾ ਕਿਹੜਾ ਹੋ ਗਿਆ ਇਹਦੇ ਵਿੱਚ ਤੁਸੀਂ ਹੋਗੇ ਕਿ ਐਮੀ ਜੀ ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ ਬਹੁਤ ਜਨਸੈਪਟ ਦਾ ਬੰਦੇ ਲੈ ਗਏ ਅੱਜ ਅਸੀਂ ਜੀ ਸਾਰੀ ਟੀਮ ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ 18 ਤਰੀਕ ਨੂੰ ਅਗਲੀ ਨੂੰ 18 ਜੁਲਾਈ ਨੂੰ ਸਰਬਾਲਾ ਜੀ ਫਿਲਮ ਦਾ ਨਾਮ ਹੈ ਮੇਰੇ ਨਾਲ ਗਿਫੀ ਐਮੀ ਸਰਗੁਣ ਨਿਮਰਤ ਖਹਿਰਾ ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਆ ਤਾਂ-ਤਾਂ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਆ ਤਾਂ ਉਹਦਾ ਅਸਰ ਤੱਕੇ ਜੀ ਬਾਈ ਗੁਰੂ ਮੇਰ ਪੇਰੇ ਤੁਹਾਨੂੰ ਇਹ ਹੋ ਕਰਨੇ ਵੱਤ ਵੱਤ ਸਪੋਰਟ ਕਰਿਓ ਲਗਾਤਾਰੀ ਪੰਜਾਬੀ ਜਿਹੜੇ ਕਿ ਕਲਾਕਾਰ ਨੇ ਪੰਜਾਬੀ ਇੰਡਸਟਰੀ ਨੂੰ ਬੜਾ ਉੱਚਾ ਲੈ ਕੇ ਗਏ ਨੇ ਪਰ ਪਿੱਛੇ ਦੇਖਿਆ ਜਾਵੇ ਜਿਵੇਂ ਦਲਜੀਤ ਦਾ ਲਾਲੀਏ ਜਾਂ ਹੋਰ ਕਲਾਕਾਰ ਨੇ ਜਿਨ੍ਹਾਂ ਨੂੰ ਥੋੜਾ ਜਿਆ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿਵੇਂ ਦੇਖਦੇ ਹੋ ਕਿਉਂਕਿ ਪੰਜਾਬੀ ਇੰਡਸਟਰੀ ਟੁੱਟਣ ਲਈ ਉੱਠਣ ਲਈ ਪੰਜਾਬੀ ਜਿਹੜੇ ਕਲਾਕਾਰ ਕੋਲ ਬੜੀ ਮਿਹਨਤ ਲਾਈ ਜੀ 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 ਹਾਂਜੀ ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਦੋ ਵੱਦ ਆਪਣੇ ਆਪਣੇ ਟੰਗ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਟੰਗ ਨਾਲ ਲੱਗੇ ਹੋਏ ਹਾਂ ਹਾਂਜੀ